ਜੇ ਮੈਨੂੰ ਦੁਬਾਰਾ ਫੋਨ ਕੀਤਾ ਨਾ, ਮੈਂ ਤੇਰੀ ਪੁਲਿਸ ਵਿੱਚ ਕੰਪਲੇਂਟ ਕਰ ਦੇਣੀ ਆ।
ਕੀ ਗੱਲ ਹੋ ਗਈ ਪੁੱਤ?
ਡੈਡੀ, ਇੱਕ ਮੁੰਡਾ ਵਾ ਕਰਨ, ਪਹਿਲਾਂ ਤਾਂ ਉਹ ਮੈਨੂੰ ਰਸਤੇ ਵਿੱਚ ਬਹੁਤ ਪਰੇਸ਼ਾਨ ਕਰਦਾ ਸੀ, ਹੁਣ ਪਤਾ ਨਹੀਂ ਉਹਨੂੰ ਨੰਬਰ ਕਿੱਥੋਂ ਮਿਲ ਗਿਆ, ਮੈਨੂੰ ਫੋਨ ਲਾ ਲਾ ਤੰਗ ਕਰਦਾ ਵਾ।
ਨੰਬਰ ਦੇ ਮੈਨੂੰ। ਹੈਲੋ ਪੁੱਤ, ਕਰਨ ਗੱਲ ਕਰ ਰਿਹਾ?
ਹਾਂਜੀ, ਕਰਨ ਬੋਲ ਰਹੇ ਹੋ?
ਤੂੰ ਕਮਲ ਨੂੰ ਜਾਣਦਾ?
ਹਾਂਜੀ, ਕਮਲ ਮੇਰੀ ਬਹੁਤ ਵਧੀਆ ਦੋਸਤ ਆ।
ਪਰ ਉਹ ਤਾਂ ਮਨਾ ਕਰ ਰਹੀ ਹੈ।
ਅੰਕਲ, ਮੇਰੀ ਗੱਲ ਸੁਣੋ, ਮੇਰੇ ਤੇ ਕਮਲ ਵਿੱਚ ਤੁਸੀਂ ਨਾ ਆਓ, ਇਹ ਸਾਡਾ ਮੈਟਰ ਆ, ਅਸੀਂ ਆਪ ਹੀ ਦੇਖ ਲਵਾਂਗੇ।
ਦੇਖ ਪੁੱਤ, ਮੈਂ ਤੈਨੂੰ ਨਾ ਪਿਆਰ ਨਾਲ ਸਮਝਾ ਰਿਹਾ, ਤੂੰ ਬਾਰ-ਬਾਰ ਉਹਨੂੰ ਫੋਨ ਕਰਕੇ ਪਰੇਸ਼ਾਨ ਨਾ ਕਰ।
ਫੇਰ ਕੀ ਕਰ ਲਓਗੇ ਤੁਸੀਂ? ਤੁਹਾਨੂੰ ਪਤਾ ਮੇਰੇ ਡੈਡ ਪੁਲਿਸ ਵਿੱਚ ਆ, ਤੁਸੀਂ ਕੁਝ ਨਹੀਂ ਕਰ ਸਕਦੇ ਮੇਰਾ।
ਡੈਡੀ, ਮੈਂ ਤੁਹਾਨੂੰ ਕਿਹਾ ਸੀ ਨਾ ਇਹ ਮੁੰਡਾ ਬਹੁਤ ਬਦਤਮੀਜ਼ ਆ।
ਸਨੀ, ਅੱਜ ਬੜੇ ਦਿਨਾਂ ਬਾਅਦ ਯਾਦ ਕੀਤਾ।
ਬਸ ਮੈਨੂੰ ਨਾ ਇੱਕ ਤੇਰੀ ਮਦਦ ਦੀ ਲੋੜ ਆ।
ਮਦਦ? ਦੱਸ ਕੀ ਮਦਦ ਕਰਾਂ ਤੇਰੀ ਮੈਂ?
ਤੂੰ ਮੈਨੂੰ ਇੱਕ ਨੰਬਰ ਦੀ ਡਿਟੇਲ ਕਢਵਾ ਕੇ ਦੇ ਸਕਦਾ? ਮਤਲਬ ਕਿ ਘਰ ਦਾ ਐਡਰੈਸ ਪਤਾ ਲੱਗ ਜੂ?
ਕੀ ਗੱਲ, ਸਭ ਠੀਕ ਤਾਂ ਹੈ?
ਯਾਰ, ਜਿਹੜੀ ਮੇਰੀ ਬੇਟੀ ਆ ਨਾ ਕਮਲ, ਉਹਨੇ ਇੱਕ ਮੁੰਡਾ ਹਰ ਰੋਜ਼ ਫੋਨ ਕਰਕੇ ਤੰਗ ਪਰੇਸ਼ਾਨ ਕਰਦਾ ਵਾ, ਤੇ ਉਹ ਨਾ ਦਿਨੋਂ ਦਿਨ ਟੈਨਸ਼ਨ 'ਚ ਜਾ ਰਹੀ ਆ।
ਉਹ ਇਹਦੇ 'ਚ ਐਡਰੈਸ ਬਣਾਉਣ ਦੀ ਕੀ ਲੋੜ ਆ? ਉਹਦੇ ਨਾਂ ਤੇ ਐਫ ਆਰ ਆਈ ਦਰਜ ਕਰਦੇ ਆ, ਥਾਣੇ ਚੱਕ ਲਿਆਉਂਦੇ ਆ, ਚਾਰ ਮਾਰਨੇ ਡੰਡੇ, ਦੇਖੀ ਸੁਧਰਦਾ ਕਿਵੇਂ।
ਅ, ਨਹੀਂ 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 ਨਹੀਂ, ਆਪਾਂ ਐਫ ਆਈ ਆਰ ਦਰਜ ਨਹੀਂ ਕਰਨੀ। ਉਹ ਬੱਚਾ ਹਜੇ, ਚਲੋ ਬੱਚਿਆਂ ਤੋਂ ਗਲਤੀਆਂ ਹੋ ਹੀ ਜਾਂਦੀਆਂ। ਇੱਕ ਵਾਰ ਐਡਰੈਸ ਪਤਾ ਲੱਗ ਜੇ ਨਾ, ਚਲੋ ਮਿਲ ਕੇ ਬੰਦੇ ਨਾਲ ਗੱਲਬਾਤ ਹੋ ਜਾਂਦੀ, ਸੁਧਰ ਜੂਗਾ।
ਉਹ ਮੰਨਦੇ ਆ ਗਲਤੀ ਹੋ ਜਾਂਦੀ ਆ। ਇੱਥੇ ਜੇ ਕਿਤੇ ਮੇਰੀ ਕੁੜੀ ਹੁੰਦੀ ਨਾ, ਮੈਂ ਕਦੋਂ ਦਾ ਮੁੰਡੇ ਤੇ ਪਰਚਾ ਪਾ ਕੇ ਜੇਲ੍ਹ 'ਚ ਸੁੱਟ ਦਿੰਦਾ। ਇਹ ਲੋਕ ਐ ਮੰਨਣ ਵਾਲੇ ਨਹੀਂਗੇ, ਇਹਨਾਂ ਤੇ ਤਾਂ ਜੇਲ੍ਹ 'ਚ ਲਿਆ ਕੇ ਕਟਾਪਾ ਕਰਨਾ ਪੈਂਦਾ।
ਨਹੀਂ, ਕੋਈ ਨਾ, ਤੁਸੀਂ ਮੈਨੂੰ ਨਾ ਐਡਰੈਸ ਕਢਵਾ ਦਿਓ।
ਚੱਲ ਠੀਕ ਆ, ਤੇਰੀ ਮਰਜ਼ੀ ਆ। ਗੁਰਭੇਜ।
ਹਾਂਜੀ ਸਰ।
ਇਹਨਾਂ ਤੋਂ ਨੰਬਰ ਲੈ ਲਾ, ਉਹਦੀ ਨੰਬਰ ਦੀ ਡਿਟੇਲ ਕੱਢ ਕੇ ਦੇ।
ਠੀਕ ਹੈ ਜੀ, ਕਿੰਨਾ ਨੰਬਰ ਹੈ ਜੀ?
ਅਠਾਸੀ ਸੱਤ ਪੱਚੀ। ਹੈਲੋ।
ਹਾਂਜੀ ਸਰ, ਜੋ ਤੁਸੀਂ ਨੰਬਰ ਸੈਂਡ ਕਰਿਆ ਸੀ ਐਡਰੈਸ ਦੇ ਲਈ, ਉਹ ਮੈਂ ਤੁਹਾਨੂੰ WhatsApp 'ਤੇ ਸੈਂਡ ਕਰ ਦਿੱਤਾ ਜੀ ਡਿਟੇਲ।